ਬੰਦੀ ਸਿੰਘ ਲਗਾਤਾਰ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ, ਰਿਹਾਈ ਨਹੀਂ ਕੀਤੀ ਜਾ ਰਹੀ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਪਰ ਸੌਦਾ ਸਾਧ ਲਗਾਤਾਰ 13ਵੀਂ ਵਾਰ ਪੈਰੋਲ ਤੇ ਜਿਹੜਾ ਉਹ ਬਾਹਰ ਆ ਗਿਆ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਆਖਰ ਕਾਨੂੰਨ ਜਾਂ ਸਰਕਾਰਾਂ ਦੇ ਰਵੱਈਏ ਜਿਹੜੇ ਨੇ ਉਹ ਸਿੱਖਾਂ ਦੇ ਲਈ ਵੱਖਰੇ ਤੇ ਸੌਦਾ ਸਾਧ ਲਈ ਵੱਖਰੇ ਕਿਉਂ ਨੇ? ਇਸ ਸੰਬੰਧ ਵਿੱਚ ਵਿਚਾਰ ਚਰਚਾ ਕਰਾਂਗੇ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਸਰਬਜੀਤ ਸਿੰਘ ਹੈਰੀ ਸਾਡੇ ਨਾਲ ਮੌਜੂਦ ਨੇ, ਸਮਾਜ ਸੇਵਕ ਵੀ ਨੇ। ਹੈਰੀ ਜੀ, ਸਵਾਗਤ ਹੈ।
ਧੰਨਵਾਦ ਜੀ।
ਹੈਰੀ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਕਿ ਲਗਾਤਾਰ ਬੰਦੀ ਸਿੰਘ ਜਿਹੜੇ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਫਿਰ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਪਰ ਸੌਦਾ ਸਾਧ ਨੂੰ ਲਗਾਤਾਰ 13ਵੀਂ ਵਾਰ ਪੈਰੋਲ ਦੇ ਦਿੱਤੀ ਗਈ ਹੈ, ਕੀ ਕਾਰਨ ਹੈ?
ਇੱਕ ਸਰਕਾਰ ਵੱਲੋਂ ਜਿਹਨੂੰ ਪੁਸ਼ਤ ਪਨਾਹੀ ਦਿੱਤੀ ਜਾਂਦੀ ਹੋਵੇ, ਜਿਸ ਨੂੰ ਜਿਹੜਾ ਵਾ ਸਰਕਾਰ ਵੱਲੋਂ ਹਰ ਇੱਕ ਫੈਸਿਲਿਟੀ ਜਿਹੜੀ ਹੈ ਜੇਲ੍ਹ ਦੇ ਵਿੱਚ ਦਿੱਤੀ ਜਾਂਦੀ ਹੋਵੇ, ਉਸ ਦੀ ਜਿਹੜੀ ਹੈ ਪਰੋਲ ਕੋਈ ਵੱਡੀ ਗੱਲ ਨਹੀਂ। ਅੱਜ 7.5 ਸਾਲਾਂ ਚ 13ਵੀਂ ਵਾਰੀ ਪਰੋਲ, ਸਰਕਾਰ ਤੇ ਐਂ ਲੱਗਦਾ ਵੀ ਉਹਨੂੰ ਪਿਕਨਿਕ ਤੇ ਭੇਜਦੀ ਆ। ਉਹ ਸਾਡੇ ਬੰਦੀ ਸਿੰਘ, ਉਹ ਬੁੱਧੀਜੀਵੀ, ਉਹ ਪੱਤਰਕਾਰ ਜਿਹੜੇ ਜੇਲ੍ਹਾਂ 'ਚ ਬੰਦ ਆ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦੇ ਵਿਆਹ ਤੇ ਨਹੀਂ ਉਹਨਾਂ ਨੂੰ ਜਾਣ ਦਿੱਤਾ ਗਿਆ, ਜਿਨ੍ਹਾਂ ਨੂੰ ਉਹਨਾਂ ਦੀ ਮਾਂ-ਬਾਪ ਦੀ ਜਿਹੜੀ ਮਰਗ ਦੇ ਉੱਤੇ ਜਿਹੜਾ ਵਾ ਸੰਸਕਾਰ ਲਈ ਨਹੀਂ ਜਾਣ ਦਿੱਤਾ ਗਿਆ ਹੋਵੇ, ਜਾਂ ਉਹਨਾਂ ਦੀ ਜਿਹੜੀ ਛੁੱਟੀ ਬਣਦੀ ਆ ਉਹ ਨਹੀਂ ਕੱਟਣ ਦਿੱਤੀ ਗਈ ਹੋਵੇ, ਜਿਨ੍ਹਾਂ ਨੂੰ ਅੱਜ ਤੱਕ ਜੇਲ੍ਹ ਤੋਂ ਬਾਹਰ ਦੀ ਹਵਾ ਜਿਹੜੀ ਆ ਉਹ ਨਾ ਲਵਾਈ ਗਈ ਹੋਵੇ, ਉੱਥੇ ਫਿਰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਵਾ ਦੋਹਰੇ ਮਾਪਦੰਡ ਤੇ ਚੱਲਦੀਆਂ। ਇਸ ਜਿਹੜਾ ਸੰਵਿਧਾਨ ਹੈ ਉਹਨੂੰ ਛਿੱਕੇ ਟੰਗ ਕੇ ਦੋਹਰਾ ਮਾਪਦੰਡ, ਦੋਹਰੀ ਜਿਹੜੀ ਰੀਤ ਆ ਉਹ ਵਰਤਦੀ ਆ, ਦੋਹਰੀ ਜਿਹੜੀ ਆ ਉਹ ਚਾਲ ਜਿਹੜੀ ਚੱਲਦੀ ਆ ਹਮੇਸ਼ਾ ਜਦੋਂ ਵੀ ਕਿਤੇ ਕੋਈ ਵੋਟਾਂ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਇਹ ਸਾਧ ਜਿਹੜੇ ਬਣਾਏ ਸਰਕਾਰਾਂ ਨੇ ਬਣਾਏ, ਕਿਉਂਕਿ ਤੁਸੀਂ ਦੇਖਿਆ ਨਾ ਬੜੇ ਵੱਡੇ ਪੱਧਰ ਤੇ ਜਿਹੜੇ ਲੀਡਰ ਇਹਨਾਂ ਦੇ ਪੈਰਾਂ 'ਚ ਆਣ ਕੇ ਡਿੱਗਦੇ ਆ। ਇਹਨਾਂ ਵੱਲੋਂ ਇਹਨਾਂ ਨੂੰ ਬੂਸਟ ਕੀਤਾ ਜਾਂਦਾ, ਇਹਨਾਂ ਵੱਲੋਂ ਇਹਨਾਂ ਨੂੰ ਜਿਹੜਾ ਵਾ ਫੰਡਿੰਗ ਕੀਤੀ ਜਾਂਦੀ ਵੀ ਤੁਸੀਂ ਡੇਰੇ ਬਣਾਓ, ਕਿਉਂਕਿ ਹਜ਼ਾਰਾਂ ਏਕੜਾਂ 'ਚ ਡੇਰੇ, ਹਜ਼ਾਰਾਂ ਤਰ੍ਹਾਂ ਦੀਆਂ ਉਹਦੇ 'ਚ ਫੈਸਿਲਿਟੀਆਂ ਦਿੱਤੀਆਂ ਜਾਣੀਆਂ ਇਹ ਸਰਕਾਰ ਵੱਲੋਂ ਬੜੀ ਮਾੜੀ ਗੱਲ ਆ। ਤੇ ਉਹ ਲੋਕ ਜਿਹੜੇ ਹੱਕ ਸੱਚ ਲਈ ਲੜਦੇ ਉਹ ਜੇਲ੍ਹਾਂ 'ਚ ਬੰਦ ਰਹੇ ਹੋਣ ਤੇ ਹਾਲੇ ਵੀ ਉਹਨਾਂ ਦੀ ਜਿਹੜੀ ਆ ਉਹ ਰਿਹਾਈ ਨਾ ਮਿਲੇ, ਇਹ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜਾ ਕਰਦੀ ਉਸ ਸੰਵਿਧਾਨ ਦੇ ਉੱਤੇ ਜਿਹੜੇ ਸੰਵਿਧਾਨ ਨੂੰ ਅਸੀਂ ਮੰਨਦੇ ਆ। ਤੇ ਇਹ ਜਿਹੜੀ ਸਰਕਾਰ ਉਸ ਸੰਵਿਧਾਨ ਨੂੰ ਜਿਹੜਾ ਛਿੱਕੇ ਟੰਗ ਕੇ ਆਪਣੇ ਜਿਹੜੇ ਗਲਤ ਫੈਸਲੇ ਜਿਹੜੇ ਆ ਉਹ ਕਰਕੇ ਇਹੋ ਜਿਹੇ ਸਾਧਾਂ ਨੂੰ ਜਿਹਨਾਂ ਨੇ ਬਲਾਤਕਾਰ ਕੀਤੇ ਹੋਣ, ਜਿਨ੍ਹਾਂ ਨੇ ਕਤਲ ਕੀਤੇ ਹੋਣ, ਉਹਨਾਂ ਨੂੰ ਜਿਹੜੀ ਪਰੋਲ ਦੇਣੀ ਬੜੀ ਨਿੰਦਣ ਗੱਲ ਹੈ, ਬੜੀ ਨਿੰਦਣਯੋਗ।
ਦੇਖੋ, ਬੰਦੀ ਸਿੰਘਾਂ ਨੇ ਚਲੋ ਮੰਨ ਲਿਆ ਕ੍ਰਾਈਮ ਕੀਤੇ ਨੇ, ਮੰਨ ਲਓ ਵੀ ਉਹਨਾਂ ਨੇ ਅਪਰਾਧ ਕੀਤੇ ਆ, ਪਰ ਸਜ਼ਾਵਾਂ ਜਿਹੜੀਆਂ ਹੋਈਆਂ ਸੀ ਸਜ਼ਾਵਾਂ ਤਾਂ ਪੂਰੀਆਂ ਕਰ ਲਈਆਂ, ਫਿਰ ਆਖਰ ਹੁਣ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ? ਇੱਥੋਂ ਤੱਕ ਕਿ ਜੇਕਰ ਕਿਸੇ ਬੰਦੀ ਸਿੰਘ ਦੀ ਮਾਤਾ ਦੀ ਦੇਹਾਂਤ ਜਿਵੇਂ ਪਿੱਛੇ ਜੇ ਹੋ ਗਿਆ ਸੀਗਾ ਇੱਕ ਦਾ, ਤਾਂ ਉਹਨੂੰ ਸਿਰਫ 2 ਘੰਟੇ ਦੀ ਪੈਰੋਲ ਦਿੱਤੀ ਗਈ, ਪਰ ਸਾਧ ਨੂੰ ਜਿਹੜੀ 30-30 ਦਿਨ ਦੀ ਪੈਰੋਲ ਦਿੱਤੀ ਜਾਂਦੀ ਹੈ। ਫਰਕ ਕਿਉਂ ਹੈ ਸਿੱਖਾਂ ਦੇ ਵਿੱਚ ਜਾਂ ਇਸ ਸਾਧ ਦੇ ਵਿੱਚ ਜਾਂ ਬੰਦੀ ਸਿੰਘਾਂ ਦੇ ਵਿੱਚ ਜਾਂ ਇਸ ਸਾਧ ਦੇ ਵਿੱਚ ਅਜਿਹਾ ਫਰਕ ਕਿਉਂ ਹੈ ਵੀ ਸਰਕਾਰ ਜਿਹੜੀ ਆ ਉਹਦੀ ਸਰਕਾਰ ਆ ਉਹ ਲਗਾਤਾਰ ਉਸ ਦੀ ਪੈਰੋਲ ਦੀ ਮੰਗ ਕਰਦੀ ਹੈ, ਪਰ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਸਰਕਾਰਾਂ ਨੇ ਇਹਨਾਂ ਵੱਲੋਂ ਕੋਈ ਹੀਲਾ ਹੀ ਨਹੀਂ ਕੀਤਾ ਜਾਂਦਾ। ਕਦੀ ਇਹ ਮਸਲਾ ਜਿਹੜਾ ਉਹ ਵੱਡੀ ਪੱਧਰ ਤੇ ਅਜੇ ਤੱਕ ਨਹੀਂ ਚੁੱਕਿਆ ਗਿਆ ਕਿ ਸਾਡੇ ਬੰਦੀ ਸਿੰਘਾਂ ਨੂੰ ਵੀ ਰਿਹਾ ਕੀਤਾ ਜਾਣਾ ਚਾਹੀਦਾ।
ਮੈਂ ਪਹਿਲਾਂ ਤਾਂ ਇਹ ਗੱਲ ਮੰਨਦਾ ਵੀ ਸਾਡੇ ਬੰਦੀ ਸਿੰਘਾਂ ਨੇ ਕੋਈ ਇਹੋ ਜਿਹਾ ਕ੍ਰਾਈਮ ਨਹੀਂ ਕੀਤਾ ਜਿਹੜਾ ਸਰਸੇ ਸਾਧ ਨੇ ਕੀਤਾ। ਸਾਡੇ ਜੇ ਬੰਦੀ ਸਿੰਘਾਂ ਨੇ ਕੀਤਾ ਹੋਊ, ਕਿਸੇ ਧੀ ਭੈਣ ਦੀ ਇੱਜ਼ਤ ਬਚਾਈ ਹੋਊਗੀ, ਕਿਸੇ ਗਰੀਬ ਗੁਰਬੇ ਨਾਲ ਧੱਕਾ ਨਹੀਂ ਕੀਤਾ ਹੋਊਗਾ। ਪਰ ਸਰਸੇ ਸਾਧ ਨੇ ਧੀਆਂ ਨਾਲ ਬਲਾਤਕਾਰ ਕੀਤੇ ਆ, ਪੱਤਰਕਾਰਾਂ ਦੇ ਕਤਲ ਕੀਤੇ ਆ। ਉਹ ਇੱਕ ਜਰਾਇਮ ਪੇਸ਼ਾ ਬੰਦਾ ਆ, ਉਹਦੇ ਅੰਡਰ ਬੜਾ ਤਗੜਾ ਇੱਕ ਸਾਮਰਾਜ ਚੱਲਦਾ ਜਰਾਇਮ ਦਾ, ਜਿਹਦੇ 'ਚ ਨਸ਼ਾ ਵੀ ਆਉਂਦਾ, ਜਿਹਦੇ 'ਚ ਗੁੰਡਾਗਰਦੀ ਆਉਂਦੀ ਆ, ਜਿਹਦੇ 'ਚ ਗੈਂਗਸਟਰਵਾਦ ਹੁੰਦਾ, ਬੜਾ ਕੁਛ ਉਹ ਸਾਧ ਨਾਲ ਜੁੜਿਆ। ਪਰ ਇੱਕ ਪਾਸੇ ਉਹ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ ਜਦੋਂ ਗੱਦੀ ਨਸ਼ੀਨ ਹੁੰਦੀਆਂ, ਜਦੋਂ ਉਹਨਾਂ ਕੋਲ ਗੱਦੀ ਆ, ਉਹਨਾਂ ਕੋਲ ਕੁਰਸੀ ਆ, ਉਦੋਂ ਉਹ ਗੱਲ ਕਹਿੰਦੇ ਆ ਵੀ ਸਾਨੂੰ ਬੰਦੀ ਸਿੰਘਾਂ ਨਾਲ ਕੋਈ ਲੈਣ ਦੇਣ ਨਹੀਂ, ਉਦੋਂ ਆਵਾਜ਼ ਨਹੀਂ ਚੁੱਕਦੇ। ਜਦੋਂ ਸਰਕਾਰ ਡਿੱਗ ਜਾਂਦੀ ਆ, ਫਿਰ ਉਹਨਾਂ ਕੋਲ ਬੜਾ ਵੱਡਾ ਮੁੱਦਾ ਬਣਦਾ ਵੀ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗੇ। ਤੁਸੀਂ ਦੇਖਿਆ ਹੋਣਾ ਵੀ ਇੱਕ ਪਾਸੇ ਜਿਹੜੀ ਅਕਾਲੀ ਦਲ ਸੀ, ਉਹ ਜਦੋਂ ਸੱਤਾ ਸੀ, ਉਹਨੇ ਕਦੀ ਵੀ ਹਾਅ ਦਾ ਨਾਅਰਾ ਮਾਰਿਆ ਹੋਵੇ ਇਸ ਬੰਦੀ ਸਿੰਘਾਂ ਲਈ? ਪਰ ਜਦੋਂ
ਅਕਾਲੀ ਦਲ ਵੱਲੋਂ ਤਾਂ ਸਗਾ ਸੌਦਾ ਸਾਧ ਨੂੰ ਮੁਆਫੀ ਜਿਹੜੀ ਦਿੱਤੀ ਗਈ, ਗੁਨਾਹ ਵੀ ਅਕਾਲ ਤਖਤ ਸਾਹਿਬ ਤੇ ਆ ਕੇ ਮੰਨ ਲਏ ਤੇ ਬਾਅਦ ਦੇ ਵਿੱਚ ਕਹਿ ਤਾ ਕਿ ਉਹ ਜਿਹੜੇ ਗੁਨਾਹ ਸੀਗੇ ਉਹ ਦਬਾਅ ਹੇਠ ਮੰਨੇ, ਵਿਵਾਦ ਨੂੰ ਖਤਮ ਕਰਨਾ ਸੀ ਤਾਂ ਮੰਨੇ। ਉਸ ਅਕਾਲੀ ਦਲ ਤੋਂ ਤੁਸੀਂ ਉਮੀਦ ਰੱਖਦੇ ਹੋ ਕਿ ਉਹ ਸੌਦਾ ਸਾਧ ਨੂੰ ਛੱਡ ਕੇ ਜਾਂ ਜਿਹੜੇ ਬੰਦੀ ਸਿੰਘ ਨੇ ਜਿਹੜੇ ਉਹਨਾਂ ਦੀ ਰਿਹਾਈ ਲਈ ਜਿਹੜਾ ਕੰਮ ਕਰ ਸਕਦੀ ਹੈ ਜਾਂ ਲਾਮਬੰਦ ਹੋ ਸਕਦੀ ਹੈ?
ਮੈਂ ਪਹਿਲਾਂ ਹੀ ਉਹ ਗੱਲ ਕਰ ਰਿਹਾ ਸਰਵਣ ਜੀ, ਤੁਹਾਡੀ ਗੱਲ ਤੇ ਆ ਰਿਹਾ ਵੀ ਜਿਹੜੀ ਤੁਸੀਂ ਗੱਲ, ਸਿਆਸੀ ਲੋਕ ਜਿਹੜੇ ਆ ਉਹ ਆਪਣੀ ਚਾਲ ਚੱਲ ਰਹੇ ਆ ਸਿਆਸਤ ਵਿੱਚ। ਕਹਿੰਦੇ ਨਾ ਵੀ ਜਿਹੜਾ ਪਿਓ ਕਹਿੰਦਾ, ਮੁੰਡਾ ਕਹਿੰਦਾ ਵੀ ਮੈਨੂੰ ਸਿਆਸਤ ਸਿਖਾ, ਤੇ ਪਿਓ ਦਾ ਕਹਿੰਦਾ ਕੋਠੇ ਤੋਂ ਛਾਲ ਮਾਰ ਦੇ, ਮੈਂ ਥੱਲੇ ਤੈਨੂੰ ਬੁੱਚ ਲੂੰਗਾ, ਤੇ ਉਹਦੀਆਂ ਲੱਤਾਂ ਤੁੜਾ ਦਿੰਦਾ। ਸਿਆਸਤ ਸਾਡੀ ਇੰਨੀ ਗੰਦੀ ਆ ਪੰਜਾਬ ਦੀ, ਖਾਸ ਕਰਕੇ ਪੰਜਾਬ ਦੀ ਤੇ ਪੂਰੇ ਭਾਰਤ ਦੀ, ਵੀ ਇਹਦੇ ਵਿੱਚ ਜਦੋਂ ਸਰਕਾਰ ਤੋਂ ਥੱਲੇ ਡਿੱਗਦੇ ਆ, ਫਿਰ ਇਹਨਾਂ ਨੂੰ ਸਾਰੇ ਮਸਲੇ, ਪੰਜਾਬ ਦੇ ਮਸਲੇ ਜਿਹੜੇ ਫਿਰ ਦਿਖਦੇ ਆ, ਕਿਸਾਨੀ ਦੇ ਮਸਲੇ ਦਿਖਦੇ ਆ, ਬੰਦੀ ਸਿੰਘਾਂ ਦੇ ਮਸਲੇ ਦਿਖਦੇ ਆ, ਪੰਜਾਬ ਦੇ ਪਾਣੀ ਦੀ ਜਿਹੜੀ ਗੱਲ ਇਹ ਕਰਨ ਆ ਜਾਂਦੇ ਆ, ਝੋਲੀ ਚੁੱਕ ਬਣੇ ਹੁੰਦੇ ਆ। ਪਰ ਅੱਜ ਬੜੇ ਵੱਡੇ ਪੱਧਰ ਤੇ ਜਿਹੜੀ ਗੱਲ ਆ ਵੀ 13ਵੀਂ ਵਾਰੀ ਪਰੋਲ ਦੇਣੀ, ਇਹ ਬੜੀ ਵੱਡੀ ਘਟਨਾ, ਕੋਈ ਨਾ ਕੋਈ ਵੱਡਾ ਵਾਪਰਨ ਵਾਲਾ ਵਾ ਇਸ ਪੰਜਾਬ 'ਚ ਜਾਂ ਇਸ ਭਾਰਤ 'ਚ, ਜਿਹਦੇ ਵਿੱਚ ਉਸ ਨੂੰ ਪਰੋਲ ਦੇ ਕੇ ਬਾਹਰ ਉਹਦੀਆਂ ਸੰਗਤਾਂ ਤੋਂ ਜਿਹੜਾ ਵਾ ਉਹਨੂੰ ਪ੍ਰਮੋਟ ਕਰਵਾਇਆ ਜਾਊਗਾ। ਤੇ ਰੱਖਿਆ ਵੀ ਕਿੱਥੇ ਜਾਣਾ? ਜਿੱਥੇ ਉਹਦੀ ਜਿਹੜੀ ਸਰਸੇ ਦੇ ਵਿੱਚ ਗੁਫਾ ਵਾ, ਜਿੱਥੇ ਉਹ ਲੋਕਾਂ ਨਾਲ ਧਰੋਹ ਖੱਟਦਾ, ਜਿੱਥੇ ਉਹ ਜਿਹੜਾ ਵਾ ਉੱਥੇ ਤੁਸੀਂ ਦੇਖਿਆ ਹੋਣਾ ਵੀ ਇੱਕ ਭਿੰਡੀ ਨੂੰ ਹੱਥ ਲਾਉਂਦਾ ਤੇ 10-10 ਹਜ਼ਾਰ ਦੀ ਭਿੰਡੀ ਉਹ ਵੇਚ ਦਿੰਦਾ ਵਾ। ਉਹ ਵਪਾਰੀ ਬਣਿਆ ਉੱਥੇ, ਲੋਕਾਂ ਦੀਆਂ ਧੀਆਂ ਦਾ ਵਪਾਰੀ ਬਣਿਆ ਤੇ ਲੋਕਾਂ ਦਾ ਆਪ ਉਹ ਜਿਹੜਾ ਵਪਾਰੀ ਬਣ ਕੇ ਲੋਕਾਂ 'ਚ ਪੇਸ਼ ਹੋ ਰਿਹਾ। ਸਰਵਣ ਜੀ, ਬੜੇ ਵੱਡੇ ਪੱਧਰ ਤੇ ਪਲੈਨਿੰਗ ਆ, ਸਰਕਾਰ ਉਹਨੂੰ ਪਾਲ ਰਹੀ ਆ, ਪਾਲ ਕੇ ਉਹਦੇ ਕੋਲ ਕੋਈ ਨਾ ਕੋਈ ਇਹੋ ਜਿਹੇ ਕੰਮ ਕਰਾਊਗੀ ਜੋ ਸਮਾਜ ਹਿੱਤ ਨਹੀਂ ਹੋਣਗੇ, ਲੋਕ ਹਿੱਤ ਨਹੀਂ ਹੋਣਗੇ। ਉਹ ਸਿਰਫ ਇਸੇ ਲਈ ਪਾਲਿਆ ਜਾ ਰਿਹਾ, ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਉਹਨੂੰ ਪਰੋਲ ਦੇ ਕੇ ਬਾਹਰ ਕੱਢ ਕੇ ਪੰਜਾਬ ਦੇ ਹਾਲਾਤ, ਭਾਰਤ ਦੇ ਹਾਲਾਤ ਜਿਹੜੇ ਆ ਉਹ ਵਿਗਾੜੇ ਜਾਂਦੇ।
ਸਾਡੀ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸ ਵੱਲੋਂ ਪਿੱਛੇ ਜਿਹੇ ਹਸਤਾਖਰ ਮੁਹਿੰਮ ਜਿਹੜੀ ਛੇੜੀ ਗਈ ਸੀਗੀ ਕਿ ਜਿਹੜੇ ਆ ਲੋਕਾਂ ਦੇ ਸਾਈਨ ਕਰਵਾਏ ਗਏ, ਹਸਤਾਖਰ ਕਰਵਾਏ ਗਏ ਔਰ ਬਾਅਦ ਦੇ ਵਿੱਚ ਜਿਹੜੇ ਆ ਇੱਕ ਮਾਰਚ ਕੱਢਿਆ ਜਾਣਾ ਸੀ ਸ਼੍ਰੋਮਣੀ ਅਕਾਲੀ ਦਲ ਨਾਲ ਮਿਲ ਕੇ, ਪਰ ਉਹ ਮਾਲਕ ਵੀ ਵਿੱਚ, ਜਿਹੜਾ ਮਾਰਚ ਸੀ ਉਹ ਵੀ ਵਿੱਚ ਵਿਚਾਲੇ ਰਹਿਣ ਦਿੱਤਾ ਗਿਆ। ਕਮੀ ਕਿੱਥੇ ਆ? ਕਿਉਂਕਿ ਵੇਖਿਆ ਜਾਵੇ ਤਾਂ ਜੇਕਰ ਪੂਰੀ ਸਮੁੱਚੀ ਕੌਮ, ਸਮੁੱਚਾ ਪੰਥ ਇਕੱਠਾ ਹੋ ਕੇ ਜੇ ਇਸ ਵੱਲ ਲਾਮਬੰਦ ਹੋ ਜਾਵੇ ਕਿ ਅਸੀਂ ਵੀ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਲੈਣੀ ਆ, ਸਰਕਾਰ ਤੇ ਦਬਾਅ ਬਣਾਉਣਾ, ਤਾਂ ਕੀ ਨਹੀਂ ਹੋ ਸਕਦਾ? ਪਰ ਇਕੱਠਤਾ ਕਿਉਂ ਨਹੀਂ ਹੁੰਦੀ, ਇਕੱਤਰਤਾ ਕਿਉਂ ਨਹੀਂ ਹੁੰਦੀ, ਕੀ ਕਾਰਨ?
ਐਸਜੀਪੀਸੀ ਜਦੋਂ ਤੱਕ ਇੱਕ ਮੁੱਠੀ 'ਚ ਕੈਦ ਆ, ਜਦੋਂ ਕਠਪੁਤਲੀ ਬਣੀ ਆ, ਜਦੋਂ ਉਹਨੂੰ ਨਚਾਉਣ ਵਾਲਾ ਕੋਈ ਹੋਰ ਆ, ਉਦੋਂ ਤੱਕ ਐਸਜੀਪੀਸੀ ਸਿੱਖਾਂ ਦੇ ਹਿੱਤ ਲਈ ਕੋਈ ਕੰਮ ਨਹੀਂ ਕਰ ਸਕਦੀ। ਹਸਤਾਖਰ ਖਤਮ, ਕੋਈ ਮਾਰਚ ਨਹੀਂ ਕੀਤਾ ਗਿਆ। ਸਗੋਂ ਕਿਸੇ ਦੇ ਪਿੱਛੇ ਲੱਗ ਕੇ, ਜਿਹੜੀ ਸਿਆਸਤ ਐਸਜੀਪੀਸੀ ਨੂੰ ਚਲਾਉਂਦੀ ਆ, ਉਹਨਾਂ ਦੇ ਪਿੱਛੇ ਲੱਗ ਕੇ ਸਰਸੇ ਸਾਧ ਨੂੰ ਜਿਹੜਾ ਵਾ ਉਹ ਰਿਹਾਈ ਦਿੱਤੀ ਜਾਂਦੀ ਆ, ਉਹਨੂੰ ਜਿਹੜੀ ਮਾਫੀ ਦਿੱਤੀ ਜਾਂਦੀ ਆ। ਅੱਜ ਜਦੋਂ ਮਾਫੀ ਦੇ ਮਿਲਣ ਤੋਂ ਬਾਅਦ ਅੱਜ ਜਦੋਂ ਅਕਾਲ ਤਖਤ ਸਾਹਿਬ ਨੂੰ ਪੇਸ਼ ਕੀਤਾ ਜਾਂਦਾ ਤਾਂ ਉਹ ਸਾਰੀਆਂ ਚੀਜ਼ਾਂ ਮੰਨਦਾ ਵੀ ਅਸੀਂ ਦਿੱਤੀਆਂ, ਤੇ ਬਾਅਦ ਚ ਅਗਲੇ ਦਿਨ ਉਹਦਾ ਬਿਆਨ ਆਉਂਦਾ ਵੀ ਮੇਰੇ ਤੋਂ ਦਬਾਅ ਹੇਠ, ਮੇਰੇ ਕੋਲ ਮੈਂ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੀ ਪਾਰਟੀ ਨੂੰ ਬਚਾਉਣ। ਅਸਲ 'ਚ ਇਹੀ ਚੀਜ਼ਾਂ ਨੇ। ਜਦੋਂ ਤੱਕ ਪੰਜਾਬ ਦੇ ਲੋਕ ਇਕੱਠੇ ਨਹੀਂ ਹੁੰਦੇ, ਪੰਜਾਬ ਦਾ ਕੋਈ ਇੱਕ ਆਗੂ ਸਾਨੂੰ ਨਹੀਂ ਮਿਲਦਾ ਜਿਹੜਾ ਪੰਜਾਬ ਦੀ ਸਾਂਝੀਵਾਲਤਾ ਦੀ ਗੱਲ ਕਰਦਾ ਹੋਵੇ, ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਦਾ ਹੋਵੇ, ਉਹ ਉਦੋਂ ਤੱਕ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ, ਉਦੋਂ ਤੱਕ ਪੰਜਾਬ ਦੇ ਬੰਦੀ ਸਿੰਘਾਂ ਦਾ ਭਲਾ ਨਹੀਂ, ਉਦੋਂ ਤੱਕ ਪੰਜਾਬ ਦੇ ਮੁੱਦਿਆਂ ਦਾ ਭਲਾ ਨਹੀਂ। ਇਹ ਸੰਘਰਸ਼ ਜਿਹੜਾ ਜਿਵੇਂ ਕਿਸਾਨੀ ਅੰਦੋਲਨ ਸੰਘਰਸ਼ ਲੜਿਆ ਗਿਆ ਸੀਗਾ, ਕੋਈ ਇਹੋ ਜਿਹਾ ਇੱਕ ਆਗੂ ਆਵੇ, ਉਹਦੇ ਤਹਿਤ ਜਿਹੜਾ ਇੱਕ ਵੱਡਾ ਸੰਘਰਸ਼ ਦਿੱਲੀ ਦੀਆਂ ਬਰੂਹਾਂ, ਜਿਹਦੇ 'ਚ ਦਿੱਲੀ ਦਾ ਨੱਕ ਦਮ ਕਰ ਦਿੱਤਾ ਜਾਵੇ, ਜਿਹਦੇ 'ਚ ਕਿਸਾਨ ਵੀ ਹੋਣ, ਮਜ਼ਦੂਰ ਵੀ ਹੋਣ, ਤੇ ਜਿਹਦੇ 'ਚ ਨੌਜਵਾਨ ਹੋਣ, ਜਿਹਦੇ 'ਚ ਸਾਡੀਆਂ ਮਾਈਆਂ ਹੋਣ, ਜਿਹਦੇ 'ਚ ਪੰਥਕ ਆਗੂ ਹੋਣ, ਜਿਹਦੇ 'ਚ ਸਮੁੱਚੇ ਲੀਡਰ ਹੋਣ, ਉਹ ਇੱਕ ਆਗੂ ਦੀ ਅਗਵਾਈ ਹੇਠ ਜਦੋਂ ਤੱਕ ਨਹੀਂ ਲੜਾਈ ਲੜੀ ਜਾਂਦੀ, ਜਦੋਂ ਤੱਕ ਆਪਣੀ ਲੋਕ ਨਿੱਝ ਨਹੀਂ ਛੱਡਦੇ, ਜਿਹੜੀਆਂ ਸਿੱਖਾਂ ਦੀਆਂ ਗੱਲਾਂ ਕਰਨ ਵਾਲੀਆਂ ਸੰਸਥਾਵਾਂ ਉਹ ਜਦੋਂ ਤੱਕ ਆਪਣੀ ਨਿੱਝ ਨਹੀਂ ਛੱਡਦੀਆਂ, ਉਦੋਂ ਤੱਕ ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਨਹੀਂ ਮਿਲਦੀ। ਤੇ ਪੂਰੇ ਭਾਰਤ ਦੇ ਵਿੱਚ ਜਿੱਥੇ ਅਸੀਂ ਆਪਣੇ ਬੰਦੀ ਸਿੰਘਾਂ ਦੀ ਗੱਲ ਕਰਦੇ, ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜੇ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਲੋਕ ਬੰਦੀ ਬਣਾਏ ਆ, ਜਿਹੜੇ ਬੁੱਧੀਜੀਵੀ ਇਹਨਾਂ ਨੇ ਬੰਦੀ ਬਣਾਏ ਆ, ਅਸੀਂ ਸਮੁੱਚੇ ਤੌਰ ਤੇ ਉਹਨਾਂ ਦੀ ਵੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ, ਕਿਉਂਕਿ ਸਰਕਾਰ ਨੂੰ ਡਰ ਆ ਵੀ ਜੇ ਇਹ ਲੋਕ ਬਾਹਰ ਆ ਗਏ ਤੇ ਸਾਡੇ ਕਈ ਭੇਦ ਖੋਲ ਦੇਣਗੇ। ਇਸੇ ਕਰਕੇ ਜਿਹੜੇ ਸਰਕਾਰ ਇਹਨਾਂ ਨੂੰ ਬੰਦੀ ਬਣਾ ਕੇ ਰੱਖਣਾ ਚਾਹੁੰਦੀ ਆ।
ਹਾਂ ਬਿਲਕੁਲ ਜੀ, ਇਹ ਸਨ ਸਰਬਜੀਤ ਸਿੰਘ ਹੈਰੀ। ਧੰਨਵਾਦ ਹੈਰੀ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਔਰ ਵੇਖਿਆ ਜਾਵੇ ਤਾਂ ਵੱਡੀ ਗੱਲ ਜਿਹੜੀ ਹੈ ਸਰਬਜੀਤ ਸਿੰਘ ਹੈਰੀ ਨੇ ਕੀਤੀ ਹੈ, ਕਿਉਂਕਿ ਇਹ ਜਿੰਨੀ ਦੇਰ ਸਾਡੀ ਕੌਮ ਜਿਹੜੀ ਹੈ ਇਕੱਠੀ ਨਹੀਂ ਹੁੰਦੀ, ਜਿੰਨੀ ਦੇਰ ਅਸੀਂ ਇੱਕ ਝੰਡੇ ਦੇ ਹੇਠਾਂ ਇਕੱਠੇ ਨਹੀਂ ਹੁੰਦੇ, ਮੈਂ ਨਹੀਂ ਕਹਿੰਦਾ ਕਿ ਇਕੱਲੀ ਸਿੱਖ ਕੌਮ, ਸਮੁੱਚੇ ਪੰਜਾਬੀਆਂ ਨੂੰ ਜਿਹੜਾ ਇਕੱਠੇ ਹੋਣਾ ਪਵੇਗਾ, ਸਮੁੱਚੇ ਪੰਜਾਬੀਆਂ ਨੂੰ ਆਪਣੇ ਹੱਕ ਜਿਹੜੇ ਆ ਉਹ ਪਹਿਚਾਨਣੇ ਪੈਣਗੇ। ਬੰਦੀ ਸਿੰਘ ਜਿਹੜੇ ਇਕੱਲੇ ਸਿੱਖਾਂ ਦੇ ਨਹੀਂ, ਸਮੁੱਚੇ ਪੰਜਾਬ ਦੇ ਨੇ। ਸਮੁੱਚੇ ਪੰਜਾਬ ਲਈ ਜੋ ਕੀਤਾ ਹੋਵੇਗਾ, ਸਮੁੱਚੇ ਪੰਜਾਬ ਲਈ ਕੀਤਾ ਹੋਵੇਗਾ, ਮਿੱਥ ਕੇ ਕੋਈ ਆਪਣੀ ਕੌਮ ਲਈ ਨਹੀਂ ਕੀਤਾ ਹੋਊਗਾ। ਔਰ ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ ਜਿਹੜਾ ਉਹ ਇਕੱਠੇ ਹੋਣ ਦੀ ਲੋੜ ਹੈ, ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ, ਤਾਂ ਜੋ ਸਰਕਾਰ ਤੇ ਇਸ ਕਦਰ ਦਬਾਅ ਜਿਹੜਾ ਬਣਾਇਆ ਜਾਵੇ, ਤਾਂ ਜੋ ਉਹਨਾਂ ਨੂੰ ਵੀ ਬੰਦੀ ਸਿੰਘ ਦੀ ਯਾਦ ਆਵੇ, ਸਰਕਾਰ ਨੂੰ ਵੀ, ਔਰ ਇਹ ਵੀ ਵਿਚਾਰੇ ਜਿਹੜੇ ਆ ਕੇ ਜਿਹੜੀ ਜ਼ਿੰਦਗੀ ਬਚੀ ਹੈ ਉਹ ਆਪਣੇ ਪਰਿਵਾਰ ਦੇ ਵਿੱਚ ਹੱਸ ਖੇਡ ਕੇ ਗੁਜ਼ਾਰ ਸਕਣ। ਧੰਨਵਾਦ।